ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਸਾਰਾ ਪਿਆਰ ਭੇਜਦੀਆਂ, ਬਹੁਤ ਬਹੁਤ ਧੰਨਵਾਦ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, ਕਾਫੀ ਦਿਨਾਂ ਦੇ ਭੈਣਾਂ ਦੇ ਮੈਸੇਜ ਆ ਰਹੇ ਸੀ, ਬਾਈ ਤੁਸੀਂ ਏ ਸ਼ੇਪ ਵਾਲੇ ਸ਼ਰਟ ਦੀ ਸਾਨੂੰ ਨਾ ਕਟਿੰਗ ਦੱਸੋ, ਏ ਸ਼ੇਪ ਵਾਲੀ ਜਿਹੜਾ ਅੱਜ ਕੱਲ੍ਹ ਚੱਲਦਾ, ਨੀਚੇ ਤੋਂ ਘੇਰ ਜ਼ਿਆਦਾ, ਜਿਵੇਂ ਤੇਈ ਇੰਚ ਘੇਰ ਤੇ ਉੱਪਰੋਂ ਇੱਥੋਂ ਆ ਕੇ ਵੀਹ ਇੰਚ ਰਹਿੰਦਾ ਹਿੱਪ ਕੋਲੋਂ, ਤਾਂ ਉਹ ਵਾਲੇ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਆਜੋ ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ ਇਹਨਾਂ ਦਾ। ਕਮੀਜ਼ ਦੀ ਲੰਬਾਈ ਸਾਢੇ ਛੇ ਵਾਲੀ ਆ, ਬਾਂਹ ਉੱਨੀ ਆ, ਤੀਰਾ ਗਿਆਰਾਂ, ਛਾਤੀ ਵੀਹ ਆ, ਕਮਰ ਸਾਢੇ ਸਤਾਰਾਂ, ਹਿੱਪ ਵੀਹ ਆ ਤੇ ਘੇਰ ਆਪਾਂ ਇਹਨਾਂ ਦਾ ਤੇਈ ਇੰਚ ਕਰਤਾ, ਪਲੋਈਆਂ ਸਾਢੇ ਦਸ ਤੇ ਆ, ਅਗਲਾ ਅਗਲਾ ਛੇ ਆ, ਬੈਕ ਸਾਢੇ ਛੇ ਆ, ਠੀਕ ਆ, ਮੋਢਾ ਸਾਢੇ ਸਤਾਰਾਂ। ਤਾਂ ਮੈਂ ਨਿਸ਼ਾਨ ਸਾਰੇ ਚੱਕ ਲਏ ਸੀਗੇ। ਇੱਕ ਇੰਚ ਨਾ ਕਮੀਜ਼ ਉੱਪਰ ਬਣਦਾ ਉੱਚਾ, ਤੇ ਉਹਦੇ ਵਿੱਚ ਕੀ ਕਰਨਾ ਆਪਾਂ ਇਹਨਾਂ ਦੀ ਪੱਟੀ ਲਾਉਣੀ ਆ ਸਲਵਾਰ ਦੇ ਨਾਲ ਦੀ। ਸਲਵਾਰ ਵੀ ਜਿਹੜੀ ਇਹਨਾਂ ਦੀ ਉਹ ਪਠਾਨੀ ਆ, ਬਿਨਾਂ ਕੁੰਦਿਆਂ ਤੋਂ, ਬਿਨਾਂ ਫੱਟਿਆਂ ਤੋਂ, ਠੀਕ ਆ। ਅਠਤਾਲੀ ਇੰਚ ਆਪਣੇ ਕੋਲ ਪੀਸ ਤਿਆਰ ਸੀਗਾ ਤਾਂ ਮੈਂ ਅਠਤਾਲੀ ਦਾ ਲਾ ਲਿਆ। ਜਿਹੜਾ ਮੋਢਾ ਇਸ ਭੈਣ ਨੂੰ ਮੈਂ ਪੌਣੇ ਸੱਤ ਪਾਇਆ, ਲਗਭਗ ਪੌਣੇ ਸੱਤ, ਸਾਢੇ ਛੇ, ਕਿਉਂਕਿ ਆਹ ਚੀਜ਼ ਦੇਖੋ ਜਿਹੜੀਆਂ ਭੈਣਾਂ ਨੂੰ ਸਮਝ ਨਹੀਂ ਨਾ ਆਉਂਦੀ ਮੈਂ ਕਿਵੇਂ ਕਹਿਣਾ। ਆਹ ਜਦੋਂ ਗਲਾਈ ਆਪਾਂ ਨੂੰ ਐਂ ਘੁੰਮਦੀ ਆ, ਕਿੰਨੀ ਹੋ ਗਈ, ਪੌਣੇ ਦਸ ਹੋ ਗਈ ਨਾ ਦੇਖੋ। ਤੇ ਜੇ ਇਹ ਸੱਤ ਲੱਗੀ ਹੁੰਦੀ ਫਿਰ ਇੱਥੋਂ ਜਾਣੀ ਸੀ ਐਂ, ਇਹ ਕਿੰਨੀ ਹੋ ਗਈ, ਸਾਢੇ ਦਸ। ਇੰਨੀ ਗਲਾਈ ਦੇ ਨਾਲ ਹੀ ਮੋਢਾ ਵੱਡਾ ਹੋ ਜਾਂਦਾ। ਤੇ ਜੇ ਤੁਸੀਂ ਉੱਪਰ ਨੂੰ ਗਲਾਈ ਕਰਕੇ ਕੱਟੋਗੇ, ਇਹਦੇ ਨਾਲ ਇਹ ਨਹੀਂ ਹੈ ਵੀ ਤੁਹਾਡਾ ਮੋਢਾ ਇੱਥੋਂ ਫਸੂਗਾ, ਉਹਦਾ ਨਹੀਂ ਕੋਈ ਦਿੱਕਤ। ਤੁਸੀਂ ਆਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਆਹ ਏਰੀਆ ਵਧੂਗਾ ਨਾ ਆਪਣਾ, ਤਾਂ ਮੋਢਾ ਆਟੋਮੈਟਿਕ ਹੀ ਵੱਡਾ ਹੋ ਜਾਂਦਾ। ਜਿਹੜੀਆਂ ਭੈਣਾਂ ਨੂੰ ਨਹੀਂ ਸਮਝ ਆਉਂਦੀ ਉਹ ਦੁਬਾਰੇ ਫਿਰ ਸਮਝ ਲਓ। ਮੋਢਾ ਜਿਹਦੀ ਛਾਤੀ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਤੀਕਰ ਚਲੀ ਜਾਂਦੀ ਆ, ਪੱਚੀ ਵਾਲਿਆਂ ਦੀ ਤਾਂ ਪੌਣੇ ਛੇ ਪਾਉਣਾ ਤੁਸੀਂ, ਨਹੀਂ ਤਾਂ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜੂ, ਕਿਉਂਕਿ ਆਹ ਦੇਖੋ ਪੱਚੀ ਕਿੱਥੇ ਜਾਂਦਾ, ਇਹ ਇੱਥੇ ਜਾ ਵੜਿਆ, ਇੰਨਾ ਮੋਢਾ ਫਿਰ ਬਾਂਹ ਕਿਵੇਂ ਚੜੂਗੀ, ਠੀਕ ਆ, ਧਿਆਨ ਰੱਖਣਾ ਗਾ। ਹਲੋ ਹੁਣ ਆਪਾਂ ਇਹਨਾਂ ਦਾ ਮੋਢਾ ਕਿੰਨਾ ਪਾਏਗਾ, ਸਾਢੇ ਛੇ ਪਾਵਾਂਗੇ, ਸਾਢੇ ਛੇ ਤੋਂ ਵੱਧ ਨਹੀਂ ਕਰਦੇ। ਹਾਂ ਠੀਕ ਆ, ਸਾਢੇ ਛੇ ਦੀ ਮੈਂ ਕਟਾਈ ਕੱਟ ਰਿਹਾ ਵੀਹ ਇੰਚ ਛਾਤੀ ਵਾਲੇ ਨੂੰ। ਤੇ ਇੱਥੋਂ ਘੇਰਾ ਇਹਨਾਂ ਦਾ ਆਪਾਂ ਨੇ ਤੇਈ ਇੰਚ ਕੀਤਾ ਤਾਂ ਕਿ ਇਹ ਸ਼ੇਪ ਬਣ ਜੇ। ਛੱਬੀ ਇੰਚ ਆਪਾਂ ਕਟਾਈ ਦਾ ਕੱਟ ਰਹੇ ਹਾਂ। ਸਾਈਡ ਸਿਲਾਈ ਲਾਜ਼ਮੀ ਮਿਲਿਆ ਕਰੋ। ਬਾਕੀ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਹੈ ਨਾ। ਜਿਹਨੇ ਕਿਸੇ ਵੀ ਭੈਣ ਨੇ ਕਿਰਪਾ ਕਰਕੇ ਫੋਨ ਨਹੀਂ ਲਾਉਣਾ, ਹੈ ਨਾ। ਉਹ ਮੈਂ ਤੁਹਾਨੂੰ ਹਰ ਰੋਜ਼ ਵੀਡੀਓ 'ਚ ਦੱਸਦੀ ਹੁੰਦਾ ਵੀ ਕਈ ਵਾਰੀ ਸੂਟ ਕੱਟੀ ਜਾਂਦੇ ਹੁੰਦੇ ਆ ਤਾਂ ਫਿਰ ਗਲਤ ਹੋ ਜਾਂਦਾ ਗਾ। ਕਮੈਂਟ ਦੇ ਆਪਣਾ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਜੇ ਕਿਸੇ ਭੈਣ ਨੂੰ ਜ਼ਿਆਦਾ ਕੋਈ ਦਿੱਕਤ ਹੁੰਦੀ ਆ, ਨਹੀਂ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਆਹ ਫੁੱਲਾਂ ਵਗੈਰਾ ਦਾ ਧਿਆਨ ਰੱਖਿਆ ਕਰੋ, ਕਈ ਵਾਰੀ ਕੀ ਆ ਹੁੰਦਾ ਭੁਲੇਖਾ ਲੱਗ ਜਾਂਦਾ ਨਾ, ਉੱਪਰ ਨੂੰ ਜਾਣੇ ਚਾਹੀਦੀ ਆ ਜਿਨ੍ਹਾਂ ਦੇ ਕੋਈ ਇਸ ਤਰ੍ਹਾਂ ਹੁੰਦੇ ਆ।
ਬਸ ਆਹ ਸ਼ੇਪ ਦਾ ਪੂਰਾ ਧਿਆਨ ਰੱਖਣਾ, ਜੇ ਇਸ ਸ਼ੇਪ ਦੇ ਨਾਲ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ, ਤਾਂ ਕਰਕੇ ਤੁਸੀਂ ਧਿਆਨ ਰੱਖਣਾ ਪੂਰਾ। ਮੈਂ ਹਰ ਰੋਜ਼ ਇਸੇ ਟੌਪਿਕ 'ਤੇ ਜ਼ਿਆਦਾ ਜ਼ੋਰ ਦਿੰਦਾ ਵੀ ਮੋਢਾ ਛੋਟਾ ਰੱਖਿਆ ਕਰੋ ਹਲਕਾ ਜਿਹਾ, ਤਾਂ ਕਿ ਬਾਅਦ 'ਚ ਬਾਂਹ ਚੜ੍ਹਾਉਣ ਵੇਲੇ ਬਾਂਹ ਆਪਣੀ ਜਿਹੜੀ ਉਹ ਢਿੱਲੀ ਛੱਡ ਕੇ ਚੜ੍ਹਨੀ ਚਾਹੀਦੀ ਹੁੰਦੀ ਹੈ। ਇੱਧਰੋਂ ਬਾਂਹ ਵਾਲਾ ਪਾਸਾ ਢਿੱਲਾ ਹਮੇਸ਼ਾ, ਘੱਟੋ ਘੱਟ ਵੀ ਅੱਧਾ ਪੌਣਾ ਇੰਚ ਮੋਢਾ ਥੋੜ੍ਹਾ ਵੱਡਾ ਹੋਵੇ ਬਾਂਹ ਜਦੋਂ ਚੜ੍ਹਾਉਣੀ ਆ ਐਂ ਬਾਂਹ, ਫਿਰ ਜਦੋਂ ਆਪਾਂ ਨੂੰ ਢਿੱਲੀ ਛੱਡ ਕੇ ਚੜ੍ਹਾਵਾਂ ਫਿਰ ਪੂਰੀ ਸਫਾਈ ਆਉਂਦੀ ਆ, ਨਹੀਂ ਤਾਂ ਬੁਲਬੁਲੇ ਬਣਨ ਲੱਗ ਜਾਂਦੇ ਤੇ ਉਹ ਬਹੁਤ ਬੁਰੇ ਲੱਗਦੇ ਤੇ ਉਵੇਂ ਹੀ ਰਹਿਣਗੇ, ਫਿਰ ਉਹਦਾ ਕੋਈ ਹੱਲ ਵੀ ਨਹੀਂ ਗਾ। ਠੀਕ ਆ, ਇਹ ਚੀਜ਼ਾਂ ਦਾ ਰੱਖਿਆ ਕਰੋ ਧਿਆਨ। ਬਾਕੀ ਜਿਹੜੀਆਂ ਭੈਣਾਂ ਚੈਨਲ 'ਤੇ ਬਿਲਕੁਲ ਨਵੀਆਂ ਹੁੰਦੀਆਂ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਿਆ ਕਰੋ। ਜਾਂ ਫਿਰ ਮੇਰਾ ਇੱਕ ਗਰੁੱਪ ਬਣਿਆ ਹੋਇਆ ਹੈਗਾ ਸਿਖਾਉਣ ਦਾ ਕੱਪੜੇ ਬਿਲਕੁਲ ਫ੍ਰੀ, ਤਾਂ ਤੁਸੀਂ ਉਹਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਮੈਂ ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਲੂੰਗਾ। ਆਪਣੇ ਦੋ ਚੈਨਲ ਬਣੇ ਹੋਏ ਆ, ਦੋਨੇ ਚੈਨਲਾਂ 'ਤੇ ਵੱਖਰੀਆਂ ਵੱਖਰੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਕਿਸੇ ਵੀ ਭੈਣ ਨੇ ਜੇ ਕੋਈ ਵੀਡੀਓ ਦੇਖਣੀ ਹੁੰਦੀ ਹੈ ਫਿਰ ਤੁਸੀਂ ਆਪਣੇ WhatsApp 'ਤੇ ਜਾ ਕੇ ਵੀ ਦੇਖ ਸਕਦੇ ਹੋ। ਤੇਈ ਤੇ ਤਿੰਨ ਛੱਬੀ, ਛੱਬੀ ਦਾ ਪੀਸ ਆਪਾਂ ਦੁਬਾਰੇ ਫਿਰ ਲਾਵਾਂਗੇ ਉਸੇ ਤਰ੍ਹਾਂ ਹੀ। ਆਹ ਲਓ। ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੇ ਨੂੰ ਜਾਂਦਾ, ਉਹ ਘੱਟੋ ਘੱਟ ਪੌਣਾ ਇੰਚ ਵੱਧ ਰੱਖ ਲਿਆ ਕਰੋ ਪਿਛਲਾ ਪੱਲਾ, ਤੇ ਅਗਲੇ ਪਾਸੇ ਛੋਟਾ ਕਰ ਦਿਆ ਕਰੋ ਮੋਢਾ ਯਾਦ ਕਰਕੇ, ਨਹੀਂ ਤਾਂ ਫਿਰ ਉਹ ਤੁਹਾਨੂੰ ਮੈਂ ਦੱਸਿਆ ਹੀ ਆ ਮੋਢਾ ਫਿਰ ਵੱਡਾ ਹੋ ਜਾਊਗਾ, ਹੈ ਨਾ। ਇੱਕ ਵਾਰੀ ਆਪਾਂ ਇਹਤੇ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਕਰੀਜ਼ ਬਣਾ ਲਾਂਗੇ, ਥੋੜ੍ਹਾ ਜਿਹਾ ਫਰਕ ਨਾ ਰਹਿਣ ਦਿਆ ਕਰੋ, ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਸਾਰੇ ਬਲ ਛਲ ਕੱਢ ਲਿਆ ਕਰੋ। ਹਾਂ ਠੀਕ ਹੈ, ਕੱਪੜਾ ਆਪਣੇ ਕੋਲ ਪੂਰਾ ਪੂਰਾ ਸੀਗਾ ਤੇ ਸਾਰਾ ਪੂਰਾ ਪੂਰਾ ਆ ਗਿਆ। ਜਿੰਨਾ ਕੁ ਵੱਧ ਰਿਹਾ ਬੈਕ ਪੱਲਾ ਆਪਾਂ ਉਨਾ ਵਧਾਵਾਂਗੇ। ਕਈ ਭੈਣਾਂ ਨੂੰ ਇੱਥੇ ਕਨਫਿਊਜ਼ਨ ਹੁੰਦੀ ਹੈ ਬਾਈ ਤੁਸੀਂ ਇੱਥੇ ਕਿੰਨਾ ਪਾਉਂਦੇ ਹੋ, ਤਾਂ ਆਹ ਦੇਖੋ ਕਿੰਨਾ, ਸਵਾ ਇੰਚ। ਬੈਕ ਆਪਾਂ ਪਾਵਾਂਗੇ ਡੇਢ ਪੁਆਇੰਟ ਇੱਕ। ਜ਼ਿਆਦਾ ਕੱਪੜਾ ਨਾ ਰੱਖਿਆ ਕਰੋ ਪਿੱਛੇ ਆਹ ਚੀਜ਼ ਦੇ, ਫਿਰ ਬਾਹਲੇ ਬੁਲਬੁਲੇ ਹੀ ਬਣਦੇ ਆ ਇੱਥੇ। ਜ਼ਿਆਦਾ ਕੱਪੜਾ ਨਹੀਂ ਰੱਖਣਾ ਹੈਗਾ। ਆਹ ਲਓ, ਜੇ ਤੁਹਾਨੂੰ ਕੋਈ ਕਹਿ ਕੇ ਰਖਾਉਂਦਾ ਤਾਂ ਗੱਲ ਵੱਖ ਨਹੀਂ, ਤੁਸੀਂ ਜ਼ਿਆਦਾ ਕੱਪੜਾ ਨਹੀਂ ਰੱਖਣਾ, ਨਹੀਂ ਤਾਂ ਫਿਰ ਪਿੱਛੇ ਇੱਥੇ ਆਹ ਚੀਜ਼ ਦੇ ਰੂੰਗੇ ਜਿਹੇ ਬਾਹਲੇ ਬਣਦੇ ਹੈਗੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਲਾਈਟ ਛੱਡ ਦਿਓ ਉੱਪਰਲੇ ਵਧੀਆ ਸੀ। ਲਓ ਜੀ, ਦੂਸਰਾ ਪੱਲਾ ਵੀ ਆਪਾਂ ਉੱਪਰ ਰੱਖ ਕੇ ਉਸੇ ਤਰ੍ਹਾਂ ਹੀ ਕੱਟ ਦੇਣਾ। ਬਸ ਘੇਰਾ ਤੋਂ ਜੇ ਕਿਸੇ ਭੈਣ ਨੇ ਇਹ ਸ਼ੇਪ ਵਾਲੀ ਕੁੜਤੀ ਕੱਟਣੀ ਆ, ਹਿੱਪ ਤੋਂ ਤਿੰਨ ਇੰਚ ਵੱਧ ਰੱਖ ਲਿਆ ਕਰੋ, ਬਿਲਕੁਲ ਸਹੀ ਹੋਊ, ਜ਼ਿਆਦਾ ਨਾ ਰੱਖਿਆ ਕਰੋ, ਹੈ ਨਾ।
ਆਹ ਸ਼ੇਪ ਪੂਰੀ ਧਿਆਨ ਦੇ ਨਾਲ ਦੇਣੀ ਹੈ, ਜ਼ਿਆਦਾ ਵੀ ਨਹੀਂ ਦੇਣੀ, ਥੋੜ੍ਹੀ ਵੀ ਨਹੀਂ। ਇੱਥੇ ਆਪਾਂ ਟੱਕ ਲਾਵਾਂਗੇ, ਟੱਕਾਂ ਦੇ ਉੱਪਰ ਸਾਈਡ ਤੋਂ ਹਲਕਾ ਹਲਕਾ ਚੱਕਾਂਗੇ। ਪਲੋਈਆਂ ਹੈਗੀਆਂ ਇਹਨਾਂ ਦੀਆਂ ਸਾਢੇ ਦਸ ਤੇ ਤਿਆਰ। ਪਲੋਈਆਂ ਨਿਸ਼ਾਨ ਆਪਾਂ ਪਹਿਲਾਂ ਹੀ ਚੱਕ ਦਿਆਂਗੇ। ਲਓ ਜੀ, ਸਾਢੇ ਤਿੰਨ, ਸਾਢੇ ਤਿੰਨ। ਪ੍ਰੈਸ ਦੇ ਨਾਲ ਨਾ ਇੱਕ ਵਾਰੀ ਕਰੀਬ ਪਾ ਲਿਆ ਕਰੋ ਤਾਂ ਕਿ ਪਲੋਈ ਹੱਲੇ ਨਾ ਮਾੜੀ ਮੋਟੀ ਇੱਧਰ ਉੱਧਰ ਵੀ। ਜਿੰਨੀ ਆਪਾਂ ਕੱਪੜੇ ਨੂੰ ਪ੍ਰੈਸ ਦਿਖਾਉਣੇ ਉਨੀ ਵੱਧ ਸਫਾਈ ਆਉਂਦੀ ਹੈ। ਹੁਣ ਆਪਾਂ ਇੱਥੋਂ ਪਲੇਟਾਂ ਨਿਸ਼ਾਨ ਲਾਵਾਂਗੇ, ਕਿੰਨੇ ਤੇ ਆ? ਸਾਢੇ ਦਸ, ਆਪਾਂ ਲਾਵਾਂਗੇ ਗਿਆਰਾਂ। ਪੁੱਠੇ ਪਾਸੇ ਨਿਸ਼ਾਨ ਲਾਉਣੇ ਆ, ਇੱਥੋਂ ਸੱਤ ਇੰਚ, ਇੱਕ ਲੜ ਚੱਕਾਂਗੇ, ਸਿੱਧਾ ਪਾਸਾ ਜੀ, ਦੋ ਲੜ ਚੱਕਾਂਗੇ, ਪੁੱਠਾ ਪਾਸਾ ਜੀ। ਲਓ ਜੀ, ਠੀਕ ਆ। ਚਾਰੇ ਪਲੋਂਗੇ ਨਿਸ਼ਾਨ ਚੱਕਤੇ ਆਪਾਂ। ਉੱਪਰ ਆਪਾਂ ਲਿਖਾਂਗੇ ਗਲਾ ਕਿੰਨਾ ਇਸ ਭੈਣ ਦਾ, ਅਗਲਾ ਗਲਾ ਹੈਗਾ ਛੇ ਤੇ ਨੰਬਰ ਲਿਖਦੇ ਹਾਂ ਨਾਲ ਅਠਾਰਾਂ ਸੌ ਚਾਲੀ ਨੰਬਰ ਆ ਸੂਟ ਦਾ। ਫਿਟਿੰਗ ਲਿਖਦੇ ਹਾਂ ਉੱਪਰੋਂ ਵੀਹ ਆ, ਪੌਣੇ ਕੁ ਵੀਹ ਹੈ ਨਾ ਫਿਟਿੰਗ ਆ ਜਿਹੜੀ ਉੱਪਰੋਂ। ਤੇ ਕਮਰ ਹੈਗੀ ਆ ਸਾਢੇ ਸਤਾਰਾਂ, ਇੱਥੇ ਸਾਢੇ ਸਤਾਰਾਂ, ਹਿੱਪ ਹੈਗੀ ਆ ਵੀਹ ਇੰਚ, ਆਹ ਲਓ, ਠੀਕ ਆ। ਤੇ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਨਿਸ਼ਾਨ ਲਾਉਣੇ ਆਪਾਂ, ਉਹ ਪਹਿਲਾਂ ਇਸ ਤਰ੍ਹਾਂ ਕਰ ਲਿਆ ਕਰੋ, ਡੇਢ ਕਰਕੇ ਡੇਢ ਪੁਆਇੰਟ ਇੱਕ ਇੱਧਰ ਨੂੰ ਕਰ ਲਾ ਅੱਧਾ ਕੁ ਇੰਚ, ਇੱਧਰ ਵੀ ਡੇਢ ਪੁਆਇੰਟ ਇੱਕ ਕਰਕੇ ਅੱਧਾ ਇੰਚ ਡਾਊਨ ਕਰ ਦੇਣਾ। ਤੇ ਆਹ ਵਾਲੀ ਪਲੇਟ ਸੱਤ ਇੰਚ 'ਤੇ ਪਾ ਦਿਆ ਕਰੋ, ਬਿਲਕੁਲ ਸਹੀ ਆਊਗੀ। ਲਓ ਜੀ, ਠੀਕ ਹੈ, ਸਾਰੇ ਨਿਸ਼ਾਨ ਆਪਣੇ ਪਲੇਟਾਂ 'ਚ ਚੱਕੇ ਗਏ। ਫਰੰਟ ਬੈਕ ਵੱਲ ਆਪਾਂ ਹੁਣ ਸਾਈਡ 'ਤੇ ਰੱਖਦੇ ਹਾਂ। ਹੁਣ ਆਪਾਂ ਬਾਹਾਂ ਬਿਉਂਤਾਂਗੇ ਵੀ ਕਿੱਧਰੋਂ ਕਿੱਧਰੋਂ ਕੱਢਣੀਆਂ, ਕਿੱਥੇ ਕਿੱਥੇ ਜੋੜ ਪਊਗਾ, ਹੈ ਨਾ। ਕੱਪੜਾ ਸੀਗਾ ਜਿਹੜਾ ਆਪਣੇ ਕੋਲ ਉਹ ਢਾਈ ਮੀਟਰ ਸੀਗਾ ਤੇ ਇਹਦੇ ਚਾਕਾਂ ਆਪਣਾ ਘੇਰੇ 'ਤੇ ਤੇ ਬਾਹਾਂ 'ਤੇ ਪੱਟੀਆਂ ਵੀ ਧਰਨੀਆਂ ਸਲਵਾਰ ਦੇ ਨਾਲ ਦੀਆਂ। ਆਹ ਕੱਪੜਾ ਆਪਣੇ ਕੋਲ, ਇਹਦੇ ਵਿੱਚੋਂ ਆਪਾਂ ਦੇਖਾਂਗੇ ਵੀ ਕਿੱਥੇ ਕਿੱਥੇ ਆਪਣੇ ਜੋੜ ਪਾਉਣਾ।
ਜਿਹੜੀ ਇਹਨਾਂ ਦੀ ਬਾਂਹ ਦੀ ਲੰਬਾਈ ਹੈਗੀ ਆ ਉਹ ਹੈਗੀ ਉੱਨੀ ਇੰਚ, ਉੱਨੀ ਤੇ ਦੋ ਇੱਕੀ, ਆਪਾਂ ਲਾਵਾਂਗੇ ਇੱਕੀ ਦਾ ਪੀਸ, ਸਾਢੇ ਇੱਕੀ ਦਾ, ਠੀਕ ਹੈ। ਅੱਧਾ ਇੰਚ ਵੱਧ ਰੱਖ ਦੋ ਹਮੇਸ਼ਾ, ਕਈ ਵਾਰੀ ਕਾਣ ਵਗੈਰਾ ਪੈ ਕੇ ਘੱਟ ਦਾ ਡਰ ਰਹਿੰਦਾ ਕੱਪੜਾ। ਹਾਂ, ਇਸੇ ਪੱਲੇ ਨੂੰ ਇਹਦੇ ਉੱਪਰ ਵਿਛਾਵਾਂਗੇ, ਫੁੱਲ ਉੱਪਰ ਨੂੰ ਧਿਆਨ ਰੱਖਣਾ ਆਪਾਂ ਨੇ, ਆਹ ਵਾਲਾ ਪਾਸਾ ਐਂ ਕਰਕੇ, ਠੀਕ ਆ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ, ਕਈ ਵਾਰੀ ਭੁਲੇਖਾ ਲੱਗ ਜਾਂਦਾ ਹੈਗਾ ਕੱਟਦੇ ਕੱਟਦੇ, ਤਾਂ ਫੁੱਲ ਹਮੇਸ਼ਾ ਉੱਪਰ ਨੂੰ ਜਾਣੇ ਚਾਹੀਦੇ ਆਪਣੇ ਆਹ ਚੀਜ਼। ਜਿੱਥੇ ਆਪਣੇ ਜੋੜ ਸੈੱਟ ਪੈਣਗੇ ਆਪਾਂ ਉੱਥੇ ਹੀ ਪਾ ਲਾਂਗੇ। ਇੱਕ ਵਾਰੀ ਆਪਾਂ ਪੀਸ ਲਾ ਲਈਏ ਇਹਨਾਂ ਨੂੰ। ਸਫਾਈ ਕਰਨੀ ਥੋੜ੍ਹਾ ਜਿਹਾ ਨਾ ਭੈਣਾਂ ਜ਼ਿਆਦਾ ਧਿਆਨ ਦਿਆ ਕਰੋ ਵੀ ਸੂਟ ਪਾਇਆ ਮੂੰਹੋਂ ਬੋਲੇ, ਹੈ ਨਾ। ਸਫਾਈ ਫੇਰ ਹੀ ਆਊਗੀ ਜਦੋਂ ਤੁਸੀਂ ਪ੍ਰੈਸ ਮਾਰ ਮਾਰ ਕੇ ਕੱਪੜਾ ਬਣਾਓਗੇ। ਬਣਾਉਣ ਵੇਲੇ ਵੀ ਥੋੜ੍ਹੀ ਪ੍ਰੈਸ ਪ੍ਰੈਸ ਦੀ ਵਰਤੋਂ ਵੱਧ ਕਰਿਆ ਕਰੋ, ਜਿਵੇਂ ਕੱਟਣ ਵੇਲੇ ਆਪਾਂ ਕਰਦੇ ਹਾਂ ਇਸੇ ਤਰ੍ਹਾਂ ਹੀ ਬਣਾਉਣਾ। ਲਓ ਜੀ, ਮੋਢਾ ਆਪਾਂ ਹੁਣ ਦੇਖਾਂਗੇ ਵੀ ਇੱਕ ਜੋੜ ਪੈ ਕੇ ਸਰ ਜੂਗਾ। ਇਸ ਭੈਣ ਦਾ ਮੋਢਾ ਹੈਗਾ ਸਾਢੇ ਸਤਾਰਾਂ, ਇਹ ਇੱਥੇ ਕੱਛ ਦੇ ਵਿੱਚ ਆਪਾਂ ਦਬਾਅ ਲਾਜ਼ਮੀ ਰੱਖਣਾ ਖੁੱਲ੍ਹਾ ਪੀੜਾ ਕਰਨ ਵਾਸਤੇ। ਹਲਕਾ ਜਿਹਾ ਭਾਵੇਂ ਆਪਾਂ ਨੂੰ ਜੋੜ ਪਾਉਣਾ ਪੈ ਜੇ, ਥੋੜ੍ਹਾ ਜਿਹਾ ਜੋੜ ਹੀ ਪਊਗਾ ਹਲਕਾ ਜਿਹਾ। ਇੱਥੋਂ ਨਾ ਬਸ ਐਂ ਟਪਾ ਲਿਆ ਕਰੋ ਅੱਗੇ ਨੂੰ, ਜਿੰਨਾ ਕੁ ਜੋੜ ਪੈਣਾ ਉਹ ਆਪਦੀ ਆਪ ਉੱਥੇ ਸੈੱਟ ਆ ਜਾਊਗਾ। ਸਾਢੇ ਸਤਾਰਾਂ ਮੋਢਾ ਇਸ ਲੋਟ, ਇੱਥੇ ਆਪਾਂ ਇੱਕੀ ਪਾ ਲਿਆ, ਵਿੱਚ ਮਾਰਜਨ ਰੱਖਦੇ ਹਾਂ ਕਈ ਵਾਰੀ ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਜੇ ਤਾਂ ਆਪਾਂ ਨੂੰ ਦਿੱਕਤ ਨਾ ਆਵੇ, ਹੈ ਨਾ। ਲਓ ਜੀ, ਬਾਂਹ ਦੀ ਮੂਹਰੀ ਕਿੰਨੀ ਆ? ਬਾਂਹ ਦੀ ਮੂਹਰੀ ਹੈਗੀ ਬਾਰਾਂ। ਆਹ ਹੋ ਗਈ ਬਾਂਹ ਦੀ ਮੂਹਰੀ, ਆਪਾਂ ਨੇ ਦੋ ਇੰਚ ਵੱਧ ਰੱਖ ਲਿਆ ਦਬਾਅ। ਕੂਹਣੀ ਇਸੇ ਤਰ੍ਹਾਂ ਹੀ, ਕੂਹਣੀ ਹੈਗੀ ਸਾਢੇ ਤੇਰਾਂ। ਆਹ ਲਓ ਇੱਥੇ ਆਪਾਂ ਦਬਾਅ ਰੱਖ ਲਿਆ ਵਿੱਚ, ਨੀਚੇ ਨੂੰ ਕਿੰਨਾ ਤਿੰਨ ਪੁਆਇੰਟ ਇੱਕ। ਇੱਧਰੋਂ ਦੋ ਇੰਚ ਛੱਡ ਕੇ ਗਲਾਈ ਪਾਉਣੀ ਸ਼ੁਰੂ ਕਰਿਆ ਕਰੋ। ਆਹ ਵਾਲੀ ਜਿੰਨੀ ਵਧੀਆ ਸ਼ੇਪ ਹੋ ਉਨੇ ਪਿੱਛੇ ਬੁਲਬੁਲੇ ਹੀ ਨਹੀਂ ਬਣਦੇ ਆ। ਜ਼ਿਆਦਾ ਉੱਪਰ ਹੀ ਨਾ ਘੁਮਾ ਕੇ ਐਂ ਥੋੜ੍ਹਾ ਐਂ ਗੇੜਾ ਦੇ ਦਿਆ ਕਰੋ। ਆਹ ਨਿਸ਼ਾਨ ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਆਹ ਫੱਟੀ ਦੇ ਨਾਲ ਲਾਇਆ ਕਰੋ, ਜਿਹੜਾ ਆਹ ਵਾਲਾ ਨਿਸ਼ਾਨ ਹੈ ਇੱਥੋਂ ਵਧੀਆ ਸ਼ੇਪ ਬਣ ਜਾਂਦੀ ਇਹਦੇ ਨਾਲ ਫੱਟੀ ਦੇ ਨਾਲ ਜਦੋਂ ਆਪਾਂ ਨਿਸ਼ਾਨ ਲਾਉਣੇ ਨਾ ਇਸ ਤਰ੍ਹਾਂ। ਇਹ ਫੱਟੀ ਦੇ ਨਾਲ ਤੁਸੀਂ ਇਹ ਸ਼ੇਪ ਵਾਲਾ ਵੀ ਆਹ ਸਾਈਡ ਵਾਲੀ ਸਿਲਾਈ ਦਾ ਇਸੇ ਫੱਟੀ ਦੇ ਨਾਲ ਹੀ ਲਾਇਆ ਕਰੋ। ਹੁਣ ਆਪਣੀ ਬਾਂਹ ਹੈਗੀ ਆ ਉੱਨੀ, ਉੱਨੀ ਵੀਹ ਇੱਕੀ, ਹਲਕਾ ਜਿਹਾ ਵਾਧਾ ਆਪਾਂ ਝਾੜ ਦਿੰਦੇ ਇਹਨੂੰ ਪਹਿਲਾਂ, ਜ਼ਿਆਦਾ ਬਾਂਹ ਨੀਵੀਂ ਵੀ ਨਾ ਹੋਵੇ।
ਇੱਥੇ ਜਿੰਨਾ ਕੁ ਜੋੜ ਪਊਗਾ ਹੁਣ ਆਪਾਂ ਉਨਾ ਕੁ ਸੈੱਟ ਕਰਕੇ ਪਾਵਾਂਗੇ, ਦੇਖੋ, ਠੀਕ ਆ। ਚੜ੍ਹਾ ਕਰ ਲਿਆ ਕਰੋ ਜਿੰਨਾ ਸਿਉਣ ਦੇ ਵਿੱਚ ਦਬਾਊਗਾ। ਬੈਕ ਪੱਲੇ ਦੀ ਜੋੜ ਆਪਾਂ ਨੂੰ ਆਉਣਾ ਚਾਹੀਦਾ ਹੁੰਦਾ। ਕਈ ਵਾਰੀ ਕੋਈ ਮਜਬੂਰੀ ਬਣ ਜੇ ਫਿਰ ਮੂਹਰੇ ਜੋੜ ਆਉਂਦਾ, ਨਹੀਂ ਤਾਂ ਹਮੇਸ਼ਾ ਬੈਕ ਪੱਲਿਆਂ 'ਤੇ ਜੋੜ ਪਾਉਣਾ ਹੁੰਦਾ ਆਪਾਂ ਨੇ। ਅਤੇ ਫਰੰਟ ਪੱਲੇ 'ਤੇ ਆਪਾਂ ਗੋਲਾਈ ਦੇਵਾਂਗੇ ਦੋ ਪੱਲਿਆਂ 'ਤੇ। ਇੱਥੇ ਆਪਾਂ ਲਿਖਾਂਗੇ ਮੋਢਾ ਕਿੰਨਾ, ਕੂਹਣੀ ਕਿੰਨੀ ਹੈ। ਮੋਢਾ ਹੈਗਾ ਸਤਾਰਾਂ ਸਾਢੇ, ਆਹ ਹੋ ਗਿਆ ਸਾਢੇ ਸਤਾਰਾਂ ਮੋਢਾ, ਅਤੇ ਕੂਹਣੀ ਹੋ ਗਈ ਸਾਢੇ ਤੇਰ੍ਹਾਂ, ਅਤੇ ਜਿਹੜੀ ਬਾਂਹ ਦੀ ਮੂਹਰੀ ਉਹ ਹੈਗੀ ਬਾਰਾਂ ਇੰਚ। ਸਾਰਾ ਆਪਣਾ ਜੈਂਪਰ ਕੱਟ ਕੇ ਤਿਆਰ ਹੋ ਗਿਆ, ਹੈ ਨਾ। ਆਹ ਕੱਪੜਾ ਆਪਣੇ ਕੋਲ ਬਚ ਗਿਆ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਓ। ਅਤੇ ਜਿਹੜੀਆਂ ਭੈਣਾਂ ਚੈਨਲ 'ਤੇ ਬਿਲਕੁਲ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰਵਾ ਲਓ ਬੱਚਿਆਂ ਨੂੰ ਕਹਿ ਕੇ, ਠੀਕ ਆ। ਬਾਕੀ ਜਿਹੜੀ ਕੋਈ ਹੋਰ ਗੱਲਬਾਤ ਪੁੱਛਣੀ ਹੁੰਦੀ ਕਈ ਵਾਰ ਕਿਸੇ ਭੈਣ ਨੇ ਫੋਨ ਲਾ ਕੇ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਓ। ਅਤੇ ਜਿਨ੍ਹਾਂ ਭੈਣਾਂ ਨੇ ਆਪਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ, ਉਹ ਮੈਨੂੰ ਫੋਨ ਦੇ ਉੱਪਰ ਇਕੱਲੀ ਹੈਲੋ ਲਿਖ ਕੇ ਭੇਜ ਦਿਆ ਕਰੋ, ਮੈਂ ਆਪੇ ਸਮਝ ਕੇ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲੈਂਦਾ ਹੁੰਦਾ, ਠੀਕ ਹੈ ਜੀ। ਤੇ ਜਿਹੜੀ ਇਹਦੀ ਸਲਵਾਰ ਦੀ ਵੀਡੀਓ ਆ ਉਹ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੂਸਰੇ ਚੈਨਲ 'ਤੇ ਆਪਾਂ ਉਹਦੀ ਵੀਡੀਓ ਪਾਵਾਂਗੇ ਪਠਾਨੀ ਸਲਵਾਰ ਦੀ, ਤਾਂ ਤੁਸੀਂ ਦੂਸਰੇ ਚੈਨਲ 'ਤੇ ਜਾ ਕੇ ਦੂਸਰੀ ਵੀਡੀਓ ਦੇਖ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ।